ਇਸ ਵੇਲੇ ਦੀ ਵੱਡੀ ਖਬਰ ਜਿਹੜੀ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਕਾਲੀ ਸਕੋਰਪੀਓ ਦੇ ਵਿੱਚ ਪਹਿਲਾਂ ਤਾਂ ਘਰ ਦੇ ਵਿੱਚੋਂ ਮੁੰਡੇ ਨੂੰ ਬੁਲਾਇਆ ਜਾਂਦਾ ਆ ਔਰ ਦੱਸਦੀ ਹੈ ਕਿ ਅੱਧਾ ਦਰਜਨ ਦੇ ਕਰੀਬ ਮੁੰਡੇ ਆਉਂਦੇ ਨੇ, ਤਾਂ ਉਸ ਤੋਂ ਪਹਿਲਾਂ ਜਿਹੜਾ ਆ ਘਰਦਿਆਂ ਕੋਲ ਠੰਡਾ ਪਾਣੀ ਮੰਗਿਆ ਜਾਂਦਾ, ਤਾਂ ਠੰਡਾ ਪਾਣੀ ਪੀ ਕੇ ਉਸ ਤੋਂ ਬਾਅਦ ਘਰ ਦੇ ਵਿੱਚ ਨੌਜਵਾਨ ਨੂੰ ਚੁੱਕ ਕੇ ਲੈ ਜਾਂਦੇ ਨੇ। ਤਾਂ ਉਸ ਤੋਂ ਬਾਅਦ ਲੱਖਾਂ ਰੁਪਏ ਦੀ ਜਿਹੜੀ ਆ ਉਹ ਫਿਰੌਤੀ ਮੰਗਦੇ ਨੇ ਤੇ ਜਾਂਦੇ ਜਾਂਦੇ ਅ, ਲੜਕੇ ਦੇ ਘਰ ਦੇ ਬਾਹਰ ਜਿਹੜਾ ਅੱਧਾ ਦਰਜਨ ਮ- ਨੌਜਵਾਨਾਂ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ, ਜਿਹੜੀ ਫਾਇਰਿੰਗ ਦੇ ਵਿੱਚ ਨੌਜਵਾਨ ਦੇ ਮਾਪਿਓ ਜ਼ਖਮੀ ਹੋ ਜਾਂਦੇ, ਉਹਨਾਂ ਦੇ ਪੈਰਾਂ ਦੇ ਵਿੱਚ ਜਾ ਕੇ ਗੋਲੀ ਲੱਗਦੀ ਹੈ। ਤਾਂ ਕੀ ਕੁਝ ਕਹਿ ਰਹੇ ਨੇ ਪਰਿਵਾਰਕ ਮੈਂਬਰ, ਆਓ ਤੁਹਾਨੂੰ ਵੀ ਦੱਸਦੇ ਹਾਂ।
ਕੋਈ ਗੱਲ ਨਹੀਂ ਉਹਨਾਂ ਨਾਲ ਹੋਈ, ਨਾ ਸਾਡੇ ਨਾਲ ਕੋਈ ਗੱਲ ਹੋਈ, ਨਾ ਹੀ ਕੋਈ ਗੱਲ ਨਹੀਂ ਹੋਈ।
ਨਹੀਂ, ਪੈਸੇ ਪੂਸੇ ਮੰਗਣ ਦੀ?
ਮੈਂ ਐਵੇਂ ਨਹੀਂ ਕਹਿ ਸਕਦੀ ਜਿਹੜੀ ਮੇਰੇ ਨਾਲ ਕੋਈ ਗੱਲ ਨਹੀਂ ਹੋਈ। ਪਾਣੀ ਮੰਗਿਆ, ਮੇਰੇ ਬੇਟੇ ਨੇ ਕਿਹਾ ਦੋ ਗਲਾਸ ਪਾਣੀ ਭਰ।
ਨਹੀਂ ਅਹ, ਬੀਬੀ, ਅੱਜ ਕੋਈ ਗੱਲ ਹੋਈ ਉਹਨਾਂ ਨਾਲ?
ਨਾ ਨਾ ਨਾ।
ਕੋਈ ਕੋਈ ਪੈਸਾ ਪੂਸਾ ਦਾ?
ਅੱਜ ਅੱਜ ਹਾਂ, ਅੱਜ ਕੀਤੀ ਉਹਨਾਂ ਨੇ ਸੱਤ ਲੱਖ ਰੁਪਈਆ ਕਹਿੰਦੇ ਦੇ ਦਿਓ, ਦੋ ਵਜੇ ਨਹੀਂ ਤੇ ਮੁੰਡਾ ਫਿਰ ਛੱਡਾਂ।
ਇਹ ਪਹਿਲਾਂ ਵੀ ਆਉਂਦੇ ਜਾਂਦੇ ਸੀ ਇਹ ਬੰਦੇ ਕੋਈ ਇਹਨਾਂ ਚੋਂ ਕੋਈ ਜਾਣਦੇ?
ਪਹਿਲਾਂ ਮੈਂ ਇੱਕ ਬੇਟਾ ਮੁੰਡਾ ਕਹਿੰਦੇ ਆ, ਉਹ ਜਦੋਂ ਦੋ ਕੁ ਮਹੀਨੇ ਪਹਿਲਾਂ ਆਏ ਗੱਡੀ ਲੈ ਕੇ, ਉਦੋਂ ਉਹ ਮੁੰਡਾ ਹੈਗਾ ਵਿੱਚ, ਪਰ ਬਾਕੀ ਮੈਂ ਨਹੀਂ ਉਹ ਮੁੰਡਾ ਵੀ ਕਿਆ ਕਿੱਥੋਂ ਦੇ ਆ, ਨਾ ਕੋਈ ਪਤਾ ਨਹੀਂ ਸਾਨੂੰ, ਕੋਈ ਪਛਾਣ ਨਹੀਂ ਉਹਨਾਂ ਦੀ, ਕੋਈ
ਕੋਈ ਪਤਾ ਨਹੀਂ ਕਿੱਥੋਂ ਦੇ ਨੇ ਜਾਂ ਕਿਹੜੇ ਏਰੀਏ।
ਇੱਕ ਆਪਣਾ ਬੇਟਾ ਉਮਰ ਕਿੰਨੀ ਹੈ ਜੀ ਤੇ ਕੀ ਕੰਮ ਕਰਦਾ ਹੈ?
ਪਛਾਣ। ਖੇਤੀਬਾੜੀ ਦਾ ਕਰਦਾ ਹੈ, ਗਾਵਾਂ ਰੱਖੀਆਂ ਹੈ।
ਹੂੰ।
ਹਾਂ, ਕਾਰਾਂ ਕੂਰਾਂ ਦਾ ਕਰ ਲੈਂਦਾ ਨਾਲ।
ਹੂੰ।
ਹਾਂਜੀ, ਕਾਰਾਂ ਕੂਰਾਂ ਬਾ ਖੇਤੀਬਾੜੀ ਦਾ, ਦੁੱਧ ਦਾ ਕਰਦਾ, ਗਾਵਾਂ ਰੱਖੀਆਂ।
ਪੁਲਿਸ ਨੂੰ ਤੁਸੀਂ ਦਿੱਤੀ ਜਾਣਕਾਰੀ, ਹੁਣ ਪੁਲਿਸ ਕੀ ਕਾਰਵਾਈ ਕਰਦੀ ਹੈ ਜੀ?
ਹਾਂਜੀ, ਸਾਰੀ ਹਾਂ ਕਰਨ ਡਈ ਕਾਰਵਾਈ ਕਰਨ।